ਇੱਥੇ ਹੀ ਬਣਾਈ ਇਹ।
ਇਸ ਕੋਠੀ ਦੇ ਵਿੱਚ ਮੈਨੂੰ ਲੱਗਦਾ ਵੀ ਖਾਸੀ ਮਿਹਨਤ ਹੋਈ ਹੈ ਤੇ ਖਰਚਾ ਵੀ ਮੈਨੂੰ ਲੱਗਦਾ ਵੀ ਵਧੀਆ ਲੈਵਲ ਤੱਕ ਦਾ ਆਇਆ ਹੋਣਾ, ਹਨਾ ਜੀ?
ਬਹੁਤ ਜ਼ਿਆਦਾ। ਹਾਂਜੀ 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 ਹਾਂਜੀ। ਕੁਰਸੀ ਦਾ ਤਕਰੀਬਨ ਜੀ 11 ਫੁੱਟ ਦਾ ਅਸੀਂ ਨਿਉ ਭਰੀ ਹੈ ਜੀ।
ਅੱਛਾ ਜੀ, 11 ਫੁੱਟ ਨਿਉ ਭਰੀ ਹੈ।
ਹਾਂਜੀ, 11 ਫੁੱਟ ਨਿਉ ਭਰੀ ਜੀ, 11 ਫੁੱਟ ਦੀ ਛੱਤ ਪਾਈ ਹੈ ਜੀ ਨੇ।
ਫਿਲਮਾਂ 'ਚ ਹੀ ਦੇਖਦੇ ਹੁੰਦੇ ਆ ਗੋਲ ਪੌੜੀਆਂ ਨਾ।
ਹਾਂ ਹਾਂ, ਇਹਦਾ ਐਂ ਲਾ ਲਓ ਵੀ ਜਿਸ ਤਰ੍ਹਾਂ ਇੱਕ ਤਰ੍ਹਾਂ ਦਾ ਮਹਿਲ 'ਚ ਚੜ ਗਏ। ਹਾਂ
ਫਿਰ ਜਿਹੜੇ ਹਿਸਾਬ ਨਾਲ ਤੁਸੀਂ ਕੋਠੀ ਦੀ ਐਂਟਰੀ ਦੀ ਆਪਾਂ ਗੱਲ ਕਰ ਰਹੇ ਹਾਂ ਵੀ 6 ਫੁੱਟ ਹੈ, ਤਾਂ ਫਿਰ ਅੰਦਰਲੇ ਸਾਈਜ਼ ਵੀ ਮੈਨੂੰ ਲੱਗਦਾ ਵਧੀਆ ਡਬਲ ਹੋਣਗੇ।
ਹਾਂਜੀ, ਬਹੁਤ ਖੁੱਲੇ ਡੁੱਲੇ ਜੀ। ਇਹ ਜਿਹੜੀ ਆਪਾਂ ਕੋਠੀ ਬਣਾਈ ਹੈ ਜੀ, ਪਿੰਡ ਲਦਾਲ ਆ ਜੀ ਇਹ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਜਿਹਦਾ ਏਰੀਆ ਰਹੇਗਾ ਲਗਭਗ 3500 ਸਕੁਅਰ ਫੁੱਟ।
ਸਤਿ
ਮਿੱਤਰੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ?
ਸ਼੍ਰੀ ਅਕਾਲ ਜੀ।
ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਫੇਰ ਇੱਕ ਤੁਹਾਡੇ ਵਾਸਤੇ ਕਲਾਸੀਕਲ ਲੁੱਕ ਦੇ ਵਿੱਚ ਗਰਾਊਂਡ ਫਲੋਰ ਦੀ ਕੋਠੀ ਲੈ ਕੇ ਆਏ ਹਾਂ, ਜਿਹਦਾ ਏਰੀਆ ਰਹੇਗਾ ਲਗਭਗ 3500 ਸਕੁਅਰ ਫੁੱਟ। ਤੇ ਕੋਠੀ ਦੀ ਜਿਹੜੀ ਲੁੱਕ ਹੈ ਤੁਸੀਂ ਬਾਹਰਲੇ ਪਾਸਿਓਂ ਦੇਖ ਸਕਦੇ ਹੋ, ਮੇਨ ਰੋਡ ਦੇ ਉੱਪਰ ਕੋਠੀ ਬਣੀ ਹੋਈ ਹੈ ਇਹ। ਤੇ ਜਿਹੜੀ ਇਹਦੀ ਇਕੱਲੀ ਇਕੱਲੀ ਡਿਟੇਲ ਹੈ ਉਹ ਆਪਾਂ ਠੇਕੇਦਾਰ ਜੀ ਅੱਜ ਆਪਣੇ ਨਾਲ ਨੇ, ਆਪਾਂ ਇਹਨਾਂ ਤੋਂ ਕੱਲਾ ਕੱਲਾ ਇਹਨਾਂ ਦਾ ਜਿੱਥੇ ਜਿੰਨਾ ਜਿੰਨਾ ਖਰਚਾ ਹੋਇਆ ਇੱਕ ਤਾਂ ਆਪਾਂ ਉਹ ਪੁੱਛਾਂਗੇ, ਬਾਕੀ ਜਿਹੜੀ ਕੋਈ ਸਾਈਜ਼ ਵਗੈਰਾ ਦੀ ਗੱਲ ਹੈ ਉਹ ਵੀ ਤੁਹਾਡੇ ਨਾਲ ਆਪਾਂ ਕਲੀਅਰ ਕਰਾਂਗੇ। ਜਿਵੇਂ ਤੁਹਾਡੇ ਲਗਾਤਾਰ ਮੈਸੇਜ ਆਉਂਦੇ ਰਹਿੰਦੇ ਨੇ ਵੀ ਯਾਰ ਤੁਸੀਂ ਵਿਊ ਲੈਣ ਦੇ ਮਾਰੇ ਕਰਦੇ ਹੋ, ਅੱਜ ਠੇਕੇਦਾਰ ਜੀ ਆਪਣੇ ਨਾਲ ਨੇ, ਇਹਨਾਂ ਤੋਂ ਆਪਾਂ ਕੱਲਾ ਕੱਲਾ ਖਰਚਾ ਇਸ ਲੈਵਲ ਤੱਕ ਦਾ ਕਿੰਨਾ ਹੋ ਗਿਆ ਤੇ ਇਹ ਕੋਠੀ ਦੇ ਵਿੱਚ ਕੀ ਕੁਛ ਨਵਾਂ ਰਹਿਣ ਵਾਲਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਠੇਕੇਦਾਰ ਜੀ ਨਾਲ ਕਰਾਂਗੇ ਕਲੀਅਰ, ਤੇ ਤੁਹਾਨੂੰ ਵੀ ਆਪਾਂ ਕੱਲੀ ਕੱਲੀ ਗੱਲ ਤੋਂ ਅੱਜ ਜਾਣੂ ਕਰਾਵਾਂਗੇ। ਬਾਈ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ।
ਅੱਛਾ ਜੀ, ਪਹਿਲਾਂ ਤਾਂ ਬਾਈ ਜੀ ਆਪਣਾ ਨਾਮ ਦੱਸੋ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਹੈਗਾ ਜੀ ਲੱਖਾ ਸਿੰਘ, ਪਿੰਡ ਚੰਗਾਲੀ ਵਾਲਾ।
ਲੱਖਾ ਸਿੰਘ ਮਿਸਤਰੀ, ਠੀਕ ਹੈ ਠੇਕੇਦਾਰ ਜੀ, ਓਕੇ, ਠੀਕ ਹੈ ਜੀ, ਸੁਨਾਮ ਰੋਡ ਤੇ।
ਹਾਂਜੀ ਹਾਂਜੀ, ਲਹਿਰੇ ਗਾਗੇ ਦੇ ਨਾਲ ਹੀ ਹੈ ਜੀ ਪਿੰਡ, ਸੁਨਾਮ ਰੋਡ ਤੇ। ਹਾਂਜੀ,
ਤੇ ਆਪਣੀ ਲੋਕੇਸ਼ਨ ਦੱਸੋ ਜੀ, ਆਪਾਂ ਖੜੇ ਕਿੱਥੇ ਹੁਣ ਇਸ ਟਾਈਮ ਤੇ?
ਇਹ ਜਿਹੜੀ ਆਪਾਂ ਕੋਠੀ ਬਣਾਈ ਹੈ ਜੀ, ਪਿੰਡ ਲਦਾਲ ਆ ਜੀ ਇਹ, ਜ਼ਿਲ੍ਹਾ ਸੰਗਰੂਰ, ਲਹਿਰਾ ਗਾਗਾ ਰੋਡ ਦੇ ਉੱਤੇ ਹੀ ਹੈ ਜੀ।
ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ, ਲਹਿਰਾ ਗਾਗਾ ਸ਼ਹਿਰ ਨੇੜੇ,
ਹਾਂ, ਨੇੜੇ ਲਹਿਰਾ ਗਾਗਾ ਸ਼ਹਿਰ ਹੈ ਜੀ।
ਓਕੇ।
ਹਾਂਜੀ
ਤੇ ਆਪਾਂ ਇਸ ਕੋਠੀ ਦੀ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਹੈ ਵੀ ਇਹਦੇ ਵਿੱਚ ਕੀ ਕੁਝ ਤੁਸੀਂ ਨਵਾਂ ਕੀਤਾ ਹੈਗਾ ਕੋਠੀ ਦੇ ਵਿੱਚ।
ਹਾਂਜੀ
ਜਿਵੇਂ ਜਿਹੜੀ ਆ ਐਂਟਰੀ ਹੈ ਸਟਾਰਟਿੰਗ ਤੇ, ਐਂਟਰੀ ਤੁਸੀਂ ਕਿੰਨੇ ਫੁੱਟ ਦੀ ਰੱਖੀ ਹੈ ਜੀ ਇਹ?
ਹਾਂਜੀ। ਇਹ ਜੀ 6.25 ਫੁੱਟ ਹੈ ਜੀ।
6.25 ਫੁੱਟ, ਓਕੇ।
ਹਾਂਜੀ
ਇਹ ਕੋਠੀ ਮਿੱਤਰੋ ਪਲਾਸਟਰ ਲੈਵਲ ਤੱਕ ਤਿਆਰ ਹੋਈ ਹੋਈ ਹੈ ਤੇ ਜਿਵੇਂ ਤੁਸੀਂ ਫਰਸ਼ ਵਗੈਰਾ ਦੇਖ ਰਹੇ ਹੋ ਉਹ ਵੀ ਹਜੇ ਤਾਂ ਤੁਸੀਂ ਐ ਮੰਨ ਕੇ ਚਲੋ ਵੀ ਖੜੀ ਖੜੀ ਕਰੀਏ ਇਕੱਲੀ ਕੋਠੀ ਇਹ।
ਹਾਂਜੀ।
ਇਹਦੇ ਉੱਪਰ ਜਿਹੜਾ ਵਰਕ ਹੋਣਾ ਹੈਗਾ ਜਦੋਂ ਕੰਪਲੀਟ ਹੋਊਗੀ ਕੋਠੀ, ਆਪਾਂ ਉਦੋਂ ਵੀ ਇਹਦੀ ਫੁੱਲ ਵੀਡੀਓ ਲੈ ਕੇ ਆਵਾਂਗੇ। ਤੇ ਫਿਲਹਾਲ ਪਲਾਸਟਰ ਲੈਵਲ ਤੱਕ ਦੀ ਜਿਹੜੀ ਵੀਡੀਓ ਹੈ ਉਹ ਪਾ ਰਹੇ ਹਾਂ, ਕਿਉਂਕਿ ਹੁਣ ਤੁਹਾਨੂੰ ਇਹਦੇ ਵਿੱਚ ਬਿਨਾਂ ਪੇਂਟ ਤੋਂ ਸਾਰਾ ਕੁਝ ਦਿਸੂਗਾ, ਇਹਦੇ ਵਿੱਚ ਵੀ ਕੀ ਕੁਝ ਇਹਦੇ ਵਿੱਚ ਨਵਾਂ ਕੀਤਾ ਹੋਇਆ ਹੈਗਾ। ਜਦੋਂ ਪੇਂਟ ਕਰਤਾ, ਪੇਂਟ ਤੋਂ ਬਾਅਦ ਸਾਰਾ ਕੁਝ ਲੁਕ ਜਾਂਦਾ ਹੁੰਦਾ। ਇਸ ਕਰਕੇ ਆਪਾਂ ਪਲਾਸਟਰ ਲੈਵਲ ਤੱਕ ਦੀ ਵੀਡੀਓ ਲੈ ਕੇ ਆਏ ਹਾਂ। ਜਿਵੇਂ ਤੁਸੀਂ ਬਾਹਰਲੇ ਪਾਸਿਓਂ ਜਿਹੜੀ ਮੋਲਡਿੰਗ ਹੈ ਪਾਵੇ ਨੇ ਦੇਖ ਸਕਦੇ ਹੋ ਵੀ ਪੂਰੇ ਜਮਾ ਇਹਨਾਂ ਨੇ ਬਾਈ ਉਹਨਾਂ ਨੇ ਪੂਰਾ ਸ਼ੌਂਕ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਤੇ ਅੰਦਰਲੀ ਜਾਣਕਾਰੀ ਕੀ ਹੈ, ਆਜੋ ਠੇਕੇਦਾਰ ਜੀ। ਤੇ ਜਿਵੇਂ ਆਪਾਂ ਜ਼ਿਆਦਾਤਰ ਕੋਠਿਆਂ ਦੇ ਵਿੱਚ ਦੇਖਦੇ ਹੁੰਦੇ ਆ ਜੀ, ਜਿਵੇਂ ਤੁਸੀਂ ਆ ਬਰਾਂਡਾ ਬਣਾਤਾ, ਇਹ ਬਰਾਂਡੇ ਦਾ ਸਾਈਜ਼ ਕੀ ਰੱਖਿਆ ਜੀ?
ਇਹ 6.25 ਫੁੱਟ ਹੈ ਜੀ ਵਿੱਚੋਂ।
6.25 ਫੁੱਟ ਦੀ ਇਸ ਪਾਸੋਂ ਆਇਆ ਚੜਾਈ ਦੇ ਲੋਟ।
ਹਾਂਜੀ, ਚੌੜਾਈ ਲੋਟ 6.25 ਫੁੱਟ ਹੀ।
ਇਹਦਾ ਕੀ ਬੈਨੀਫਿਟ ਹੋਊਗਾ ਕਸਟਮਰ ਨੂੰ, ਮਾਲਕਾਂ ਨੂੰ ਕੀ ਇਹਦਾ ਬੈਨੀਫਿਟ ਹੈਗਾ?
ਬੈਨੀਫਿਟ ਤਾਂ ਇਹ ਹੈ ਜੀ ਇਹਦਾ ਜੀ, ਇਹ ਮਾਲਕ ਨੂੰ ਹੀ ਹੈ ਜੀ। ਮੰਨ ਕੇ ਚੱਲੋ ਇੱਕ ਤਾਂ ਇਹ ਮੰਨ ਡਰਾਇੰਗ ਰੂਮ ਆ ਜਿਹੜਾ ਜੀ, ਇੱਕ ਤਾਂ ਇਹਨੂੰ ਛਾਂ ਰਹਿੰਦੀ ਹੈ ਜੀ, ਮੰਨ ਲਓ ਅੰਦਰੋਂ ਠੰਡਾ ਰਹੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੰਡਾ ਰਹੂਗਾ।
ਕੋਈ ਰੰਗ ਪੇਂਟ ਕਰਾਉਣਾ, ਉਹਦੀ ਵੀ ਸੇਫਟੀ ਹੈਗੀ ਹੈ ਜੀ ਇਹਦੀ।
ਠੀਕ ਹੈ ਜੀ।
ਇਹ ਮੰਨ ਕੇ ਜੇ ਇੱਥੇ ਕੁਰਸੀ ਵਗੈਰਾ ਜਾਂ ਕੋਈ ਮੰਜਾ ਵਗੈਰਾ, ਉਹ ਵੀ ਡਾਹ ਕੇ ਬੈਠ ਸਕਦੇ ਆਪਾਂ।
ਜਿਵੇਂ ਆਪਣੇ ਪੁਰਾਣੇ ਘਰਾਂ ਦੇ ਵਿੱਚ ਬਰਾਂਡੇ ਹੁੰਦੇ ਸੀ ਬਣਾਏ ਹੋਏ, ਉਹ ਚੀਜ਼ ਹੋ ਗਈ ਮੰਨ ਲਓ, ਲੁੱਕ ਬਣਦੀ ਹੈ।
ਬਾਕੀ ਹਾਂਜੀ ਹਾਂ, ਹਾਂਜੀ ਹਾਂਜੀ, ਲੁੱਕ ਬਣਦੀ ਇਹਦੀ ਜੀ। ਹਾਂਜੀ,
ਬਰਾਂਡੇ ਪਹਿਲਾਂ ਹੁੰਦੇ ਸੀਗੇ ਆਪਣੇ, ਮੰਨ ਕੇ ਚੱਲੋ ਵੀ 12 ਫੁੱਟ ਦੇ ਹੁੰਦੇ ਸੀ ਲਗਭਗ, ਤੇ ਇਹ 6 ਫੁੱਟ ਦਾ ਬਣਾਤਾ, 6.25 ਫੁੱਟ ਦਾ।
12 ਫੁੱਟ ਦੇ। ਹਾਂਜੀ, ਇਹ 6.25 ਫੁੱਟ ਹੈ ਜੀ ਚੌੜਾਈ। ਹਾਂਜੀ ਹਾਂਜੀ,
ਨਾਲੇ ਬਰਾਂਡਾ ਹੋ ਗਿਆ, ਨਾਲੇ ਇਹ ਕੋਠੀ ਦੀ ਲੋਕੇਸ਼ਨ ਹੋ ਗਈ ਵਧੀਆ, ਲੁੱਕ ਪੂਰੀ ਟੌਪ ਦੀ ਬਣੂਗੀ।
ਲੋਕੇਸ਼ਨ ਬਣ ਗਈ। ਹਾਂਜੀ, ਲੁੱਕ ਬਣ ਗਈ ਜੀ। ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੈ ਵੀ ਕੋਠੀ ਦੇ ਅੰਦਰ ਸੇਫਟੀ ਹੋਊਗੀ। ਜਿਵੇਂ ਤੁਸੀਂ ਇੱਥੇ ਵਿੰਡੋਆਂ ਵਗੈਰਾ ਲਾਉਂਗੇ, ਲੱਕੜ ਦਾ ਕੰਮ ਆਪਾਂ ਕਰਾਵਾਂਗੇ, ਉਹ ਇਹ ਨਹੀਂ ਹੈਗਾ ਵੀ ਮੀਂਹ ਕਣੀ ਨਾਲ ਖਰਾਬ ਹੋ ਜਾਊਗਾ, ਹਨਾ ਜੀ?
ਹਾਂਜੀ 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 ਹਾਂਜੀ, ਬਿਲਕੁਲ ਜੀ, ਮੀਂਹ ਕਣੀ ਨਾਲ। ਹਾਂਜੀ, ਬਾਕੀ ਉਹ ਵੀ ਠੰਡਕ ਰਹੂ ਜੀ।
ਧੁੱਪ ਨਹੀਂ ਪੈਂਦੀ ਹੈਗੀ।
ਹਾਂਜੀ ਹਾਂਜੀ,
ਠੀਕ ਹੈ। ਤੇ ਜਿਵੇਂ ਆ ਗੇਟ ਨੇ, ਗੇਟਾਂ ਦੀ ਜਿਹੜੀ ਚੌੜਾਈ ਹੈ ਕੀ ਰੱਖੀ ਹੈ ਜੀ?
ਇਹ ਹੈਗਾ ਜੀ 5.5 ਫੁੱਟ ਜੀ, ਉਹ ਹੈਗਾ ਜੀ 8 ਫੁੱਟ ਜੀ।
ਠੀਕ ਹੈ ਜੀ। ਇਹ 8 ਫੁੱਟ ਤੇ ਹੈਗਾ ਇੱਧਰਲਾ।
ਹਾਂਜੀ,
ਓਕੇ, ਠੀਕ ਹੈ। ਇਹ ਸੇਮ ਕਿਉਂ ਨਹੀਂ ਰੱਖੀ ਹੈਗੀ ਜੀ?
ਸੇਮ ਇਹ ਆ ਵਿੰਡੋਆਂ ਦੇ ਸੈਂਟਰ 'ਚ ਕੌਲਾ ਲੱਗਿਆ ਹੋਇਆ ਜੀ।
ਤਾਂ ਕਰਕੇ ਨਹੀਂ ਰੱਖੀ ਹੈਗੀ।
ਹਾਂਜੀ, ਫਿਰ ਇਹ ਵਿੰਡੋਆਂ ਦੀ ਲੁੱਕ ਖਤਮ ਹੁੰਦੀ ਸੀ ਮੂਹਰੋਂ।
ਠੀਕ ਹੈ। ਵਿੰਡੋਆਂ ਦਿਖਾਉਣ ਵਾਸਤੇ ਮਤਲਬ ਆਪਾਂ ਨੇ ਉਸ ਸਾਈਜ਼ ਦੇ ਰੱਖ ਲਏ ਇਹ।
ਹਾਂਜੀ ਹਾਂ, ਵੀ ਵਿੰਡੋਆਂ ਦੇ ਮਾਰੇ ਨੇ ਕੌਲਾ ਹੀ ਆਊਟਸਾਈਡ ਕਰ ਲਿਆ।
ਠੀਕ ਹੈ। ਅੱਛਾ ਜੀ। ਤੇ ਹੋਰ ਇਹਦੇ ਵਿੱਚ ਨਵੀਂ ਕੀ ਚੀਜ਼ ਹੋਣ ਵਾਲੀ ਹੈ ਜੀ?
ਨਵੀਂ ਇਹਦੇ ਵਿੱਚ ਇੱਕ ਤਾਂ ਜੀ ਦੇਖੋ ਆਪਾਂ ਐਂਟਰ ਹੁੰਦੇ ਆ ਪੌੜੀ ਦੀ, ਤਕਰੀਬਨ
ਜਿਹੜੀ ਆਹ ਐਂਟਰੀ ਹੈ, ਇਹ ਐਂਟਰੀ ਕਿੰਨੇ ਦੀ ਰੱਖੀ ਹੈ ਜੀ ਆਪਣੀ?
ਇਹ 6.25 ਫੁੱਟ ਜੀ।
ਇਹ ਵੀ 6.25 ਫੁੱਟ ਹੈ।
ਹਾਂਜੀ,
ਆ ਮੈਨੂੰ ਲੱਗਦਾ ਆਪਾਂ ਦੇਖੀਏ ਕੋਠੇ ਦੇ ਵਿੱਚ 4 ਫੁੱਟ ਦੀ ਐਂਟਰੀ ਹੁੰਦੀ ਹੈ, ਹਨਾ ਜੀ?
4 ਫੁੱਟ 4.25 ਜੀ।
ਫਿਰ ਜਿਹੜੇ ਹਿਸਾਬ ਨਾਲ ਤੁਸੀਂ ਕੋਠੇ ਦੀ ਐਂਟਰੀ ਦੀ ਆਪਾਂ ਗੱਲ ਕਰ ਰਹੇ ਹਾਂ ਵੀ 6 ਫੁੱਟ ਹੈ, ਤਾਂ ਫਿਰ ਅੰਦਰਲੇ ਸਾਈਜ਼ ਵੀ ਮੈਨੂੰ ਲੱਗਦਾ ਵਧੀਆ ਡਬਲ ਹੋਣਗੇ, ਖੁੱਲੇ ਡੁੱਲੇ ਨੇ ਪੂਰੇ।
ਹਾਂਜੀ, ਬਹੁਤ ਖੁੱਲੇ ਡੁੱਲੇ ਜੀ। ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਇੱਕ ਤਾਂ ਦੇਖੋ ਪੌੜੀ ਜੀ, ਜਿਹੜੀ ਆਪਣੀ ਆਮ ਕੋਠਿਆਂ 'ਚ ਪੌੜੀ ਹੁੰਦੀ ਹੈ ਐਲ ਟਾਈਪ ਹੁੰਦੀ ਹੈਗੀ ਤੇ ਤਿੰਨ ਮੋੜਾਂ ਵਾਲੀ ਹੋਊਗੀ ਜੀ।
ਠੀਕ ਹੈ ਜੀ। ਹਾਂਜੀ, ਕੀ ਗੱਲ ਕਰ ਰਹੇ ਸੀ ਆਪਾਂ ਪੌੜੀ ਦੀ? ਹਾਂਜੀ।
ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਇਹਦੇ ਵਿੱਚ ਉਹ ਮੁੰਡੇ ਨੇ ਗੋਲ ਗੋਲ ਪੌੜੀ ਚੜਵਾਈ ਆ ਸਾਥੋਂ, ਗੋਲਾਈ ਵਾਲੀ ਜੀ।
ਗਲਾਈ ਵਾਲੀ, ਠੀਕ ਹੈ ਜੀ।
ਆਹ ਦੇਖੋ ਤੁਹਾਡੇ ਸਾਹਮਣੇ ਇਹ ਗੋਲਾਈ, ਇਹ ਤਕਰੀਬਨ ਆਪਾਂ ਨੂੰ ਕਈਆਂ ਕੋਠਿਆਂ ਦੇ ਵਿੱਚੋਂ ਕਿਸੇ ਦੀ ਮਿਲੂਗੀ ਜ਼ਿਆਦਾਤਰ, ਤਾਂ ਵੀ ਮਿਲੂ।
ਹੂੰ ਹੂੰ ਠੀਕ ਹੈ ਜੀ। ਹਾਂ, ਕੋਈ ਟਾਮ ਹੀ ਮਿਲਦੀ ਹੈ ਮੰਨ ਕੇ ਚੱਲੋ ਨਾ।
ਹਾਂਜੀ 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 ਹਾਂਜੀ, ਮੰਨ ਕੇ ਚੱਲੋ ਜੀ ਹੁਣ ਆਪਾਂ ਲਦਾਲ ਪਿੰਡ ਚ ਆ, ਤਕਰੀਬਨ ਮੈਂ ਤਾਂ ਕਹਿੰਦਾ ਨਹੀਂ ਵੀ ਹੋਰ ਹੋ ਸਕਦੇ, ਪਰ ਜੇ ਹੋਈ ਵੀ ਤਾਂ ਇੱਕ ਅੱਧੇ ਘਰ ਦੇ ਹੋਊ, ਅਸਲ ਤਾਂ ਹੈ ਨਹੀਂ ਜੀ।
ਹਾਂ, ਟਾਮੀ ਕਿਤੇ ਦੇਖਣ ਨੂੰ ਮਿਲਦੀ ਹੈ ਗਲਾਈ ਵਾਲੀ ਪੌੜੀ, ਨਹੀਂ ਤਾਂ ਮੰਨ ਲਓ ਆਮ ਆਪਾਂ। ਠੀਕ ਹੈ ਜੀ। ਇੱਕ ਅੱਧੇ ਘਰ ਦੀ ਹੋਊਗੀ, ਜਾਂ ਫਿਰ ਆਪਾਂ ਤਾਂ ਮੈਨੂੰ ਲੱਗਦਾ ਫਿਲਮਾਂ 'ਚ ਹੀ ਦੇਖਦੇ ਹੁੰਦੇ ਆ ਗੋਲ ਪੌੜੀਆਂ ਨਾ।
ਵੀ ਤਕਰੀਬਨ ਸ਼ੁਰੂਆਤ ਇਹਨਾਂ ਨੇ ਕਰੀ ਆ। ਹਾਂ ਹਾਂ, ਇਹਦਾ ਐਂ ਲਾ ਲਓ ਵੀ ਜਿਸ ਤਰ੍ਹਾਂ ਇੱਕ ਤਰ੍ਹਾਂ ਮਹਿਲ 'ਚ ਚੜ ਗਏ ਤੇ ਇੱਕ ਤਰ੍ਹਾਂ ਵੀ ਇਹਦੀ ਐਂਟਰੀ ਗੇਟ 'ਚ ਪੌੜੀ ਚੜ੍ਹ ਲਿਆ ਆਪਾਂ।
ਹਾਂ, ਐਂਟਰੀ ਗੇਟ ਤੋਂ ਜਦੋਂ ਆਪਾਂ ਅੰਦਰ ਐਂਟਰ ਹੋਵਾਂਗੇ ਪੂਰੀ ਲਗਜ਼ਰੀ ਲੁੱਕ ਫੀਲ ਹੋਊਗੀ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ, ਅਲੱਗ ਲੁੱਕ ਆਉਂਦੀ ਆ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਾਰ ਪੋਰਚ ਬਾਹਰਲੇ ਪਾਸੇ ਕਿੰਨੇ ਦਾ ਰਹਿਣ ਵਾਲਾ ਜੀ?
ਕਾਰ ਪੋਰਚ ਹੈਗਾ ਜੀ 14 ਬਾਈ 13 ਦਾ।
14 ਬਾਈ 13 ਦਾ।
ਹਾਂਜੀ
ਠੀਕ ਹੈ ਜੀ। ਕਾਰ ਪੋਰਚ ਵੀ ਵਧੀਆ ਖੁੱਲ੍ਹਾ ਹੈਗਾ।
ਹਾਂਜੀ ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਲੋਬੀ ਦੀ ਜੀ, ਲੋਬੀ ਦਾ ਕੀ ਸਾਈਜ਼ ਰਹਿਣ ਵਾਲਾ ਹੈ?
ਹਾਂਜੀ, ਲੌਬੀ ਦੇ ਹੈਗਾ ਜੀ 21 ਫੁੱਟ 19 ਜੀ, 21 ਬਾਈ 19।
21 ਬਾਈ 19। ਓਕੇ, ਲੋਬੀ ਵੀ ਪੂਰੀ ਖੁੱਲੀ ਹੈ।
ਹਾਂਜੀ, ਕਿਚਨ ਆ ਗਈ ਜੀ ਓਪਨ ਹੈ ਜੀ, ਇਹ ਹੈਗਾ ਜੀ 13 ਬਾਈ 13 ਦੀ।
ਤੇ ਕਿਚਨ ਇਹਦੀ ਕਿਸ ਪਾਸੇ ਆਊ ਜੀ? ਕਿਚਨ ਉੱਪਰ ਰੱਖਣੀ ਹੈ। 13 ਬਾਈ 13 ਦੀ ਕਿਚਨ ਹੈ ਜੀ। ਕਿਚਨ ਦਾ ਸਾਈਜ਼ ਵੀ ਬਹੁਤ ਰਹਿਣ ਵਾਲਾ ਹੈਗਾ।
ਹਾਂਜੀ ਹਾਂਜੀ, ਇਹ ਡਰਾਇੰਗ ਰੂਮ ਆ ਗਿਆ ਜੀ ਇੱਧਰ ਹੀ।
ਤੇ ਇਸ ਪਾਸੇ ਆ ਗਿਆ ਡਰਾਇੰਗ ਰੂਮ ਜੀ। ਅੱਛਾ, ਡਰਾਇੰਗ ਰੂਮ ਦਾ ਕੀ ਸਾਈਜ਼ ਰਹਿਣ ਵਾਲਾ ਜੀ?
ਡਰਾਇੰਗ ਰੂਮ ਹੈਗਾ ਜੀ ਆਪਣਾ 12 ਬਾਈ 12 ਦਾ ਜੀ।
12 ਬਾਈ 12 ਦਾ। 12 ਬਾਈ 12 ਨਾਰਮਲ ਸਾਈਜ਼ ਚੱਲਦਾ ਆਪਣਾ, ਜਿਵੇਂ ਸਟੈਂਡਰਡ ਸਾਈਜ਼ ਹੋ ਗਿਆ ਨਾ।
ਹਾਂਜੀ, ਨਾਰਮਲ। ਹਾਂਜੀ ਹਾਂਜੀ,
ਅੱਛਾ ਜੀ। ਤੇ ਹੋਰ ਇਸ ਕੋਠੀ ਦੇ ਵਿੱਚ ਆਪਾਂ ਨੂੰ ਨਵਾਂ ਕੀ ਦੇਖਣ ਨੂੰ ਮਿਲਣ ਵਾਲਾ ਜੀ?
ਨਵਾਂ ਦੇਖਣ ਨੂੰ ਮਿਲਦਾ ਜੀ ਕਿ ਬੈੱਡਰੂਮ ਤਿੰਨ ਨੇ ਜੀ ਤਕਰੀਬ।
ਤਿੰਨ ਬੈੱਡਰੂਮ ਆ ਗਏ ਜੀ।
ਹਾਂ, ਦੋ ਹੁੰਦੇ ਜੀ।
ਹਾਂ, ਦੋ ਬੈੱਡਰੂਮ ਇੱਕ ਡਰਾਇੰਗ ਰੂਮ ਹੁੰਦਾ ਹੈ ਆਮ ਦੇ ਵਿੱਚ ਦੇ, ਇਹਦੇ ਵਿੱਚ ਤਿੰਨ ਆ ਗਏ।
ਹਾਂਜੀ ਹਾਂਜੀ, ਇਹਦੇ ਵਿੱਚ ਤਿੰਨ ਆ ਜੀ, ਉਹ ਵੀ ਪੂਰੇ ਖੁੱਲੇ ਡੁੱਲੇ, ਕੋਈ ਐ ਨਹੀਂ ਹੈਗਾ ਵੀ।
ਕੀ ਸਾਈਜ਼ ਰਹਿਣ ਵਾਲੇ ਨੇ ਜੀ ਇਹਨਾਂ ਦੇ?
ਇਹਨਾਂ ਦੇ ਸਾਈਜ਼ ਹੈਗਾ ਜੀ 13 ਬਾਈ 13 ਜੀ, 14 ਬਾਈ 14 ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਦੋ ਬੈੱਡਰੂਮ 13 ਬਾਈ 13 ਦੇ ਨੇ, ਇੱਕ 14 ਬਾਈ 14 ਦਾ ਜੀ।
ਮਤਲਬ ਪੂਰੇ ਖੁੱਲੇ ਸਾਈਜ਼ ਨੇ, ਇੱਕ 14 ਬਾਈ 14 ਦਾ, ਮਤਲਬ ਪੂਰੇ ਖੁੱਲੇ ਸਾਈਜ਼ ਰਹਿਣ ਵਾਲੇ ਨੇ।
ਹਾਂਜੀ ਹਾਂਜੀ ਹਾਂਜੀ, ਜਿਵੇਂ ਹੁਣ ਆਹ ਬੈੱਡਰੂਮ ਲਾ ਲਓ ਜੀ, ਇਹ 14 ਬਾਈ 14 ਦਾ ਜੀ।
ਹਾਂਜੀ, ਠੀਕ ਹੈ ਜੀ।
ਆਹ ਵਿੰਡੋ ਦੇਖੋ ਜੀ,
ਵਿੰਡੋ ਦਾ ਸਾਈਜ਼ ਕੀ ਰੱਖਿਆ ਇਹਦਾ?
ਇਹ ਵਿੰਡੋ ਦਾ ਹੈਗਾ ਜੀ 6 ਹਾਈਟ ਹੋ ਗਈ ਇਹਦੀ ਜੀ, 9 ਫੁੱਟ 10 ਫੁੱਟ ਚੌੜਾਈ ਹੋ ਗਈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪੂਰੀ ਦੇਖੋ।
ਲਓ ਜੀ, ਇਹ ਤੁਸੀਂ ਐ ਲਾ ਲਓ ਮਿੱਤਰੋ ਵੀ 9 6 ਜੀ,
ਹਾਂ, ਨਹੀਂ 10 6।
10 6, 10 6 ਦੀ ਜਦੋਂ ਵਿੰਡੋ ਬੈੱਡਰੂਮ ਦੇ ਵਿੱਚ ਲੱਗ ਗਈ ਤਾਂ ਫਿਰ ਤੁਸੀਂ ਮੰਨ ਸਕਦੇ ਹੋ ਵੀ ਕਿਸੇ ਪਾਸੇ ਉਹ ਰੂਮ ਦੇ ਵਿੱਚ ਹਨੇਰਾ ਪੈ ਜਾਊਗਾ। ਹਨੇਰੇ ਵਾਲੀ ਕੋਈ ਵੀ ਦਿੱਕਤ ਨਹੀਂ ਆਉਣੀ ਹੈਗੀ ਇਸ ਕੋਠੇ ਦੇ ਵਿੱਚ, ਕਿਉਂਕਿ ਇਸ ਕੋਠੇ ਦੀ ਪਲਾਨਿੰਗ ਇਸ ਤਰੀਕੇ ਨਾਲ ਹੋਈ ਹੋਈ ਹੈ। ਬਾਈ ਇਹਦੀ ਡਿਜ਼ਾਈਨਿੰਗ ਕਿੱਥੋਂ ਹੋਈ ਹੈ ਜੀ ਕੋਠੇ ਦੀ?
ਇਹ ਡਿਜ਼ਾਈਨਿੰਗ ਜੀ ਆਪਣੀਆਂ ਕੈਨੇਡਾ ਤੋਂ ਹੋਈ ਹੈ ਜੀ। ਮੁੰਡਾ ਇਹ ਬਾਹਰ ਰਹਿੰਦਾ ਗਾ, ਪਰਮਿੰਦਰ ਸਿੰਘ ਨਾਮ ਇਹਨਾਂ ਦਾ ਜੀ।
ਅੱਛਾ ਜੀ, ਠੀਕ ਹੈ ਜੀ, ਓਕੇ,
ਕੈਨੇਡਾ ਦੇ ਵਿੱਚ ਕੰਮ ਕਰ ਰਹੇ ਨੇ ਜੀ ਇਹ।
ਠੀਕ ਹੈ ਜੀ,
ਇਹ ਉਹਨਾਂ ਨੇ ਉੱਥੇ ਆਨਲਾਈਨ ਕੰਮ ਕਰਵਾਇਆ ਜੀ ਉਹਨਾਂ ਨੇ।
ਠੀਕ ਹੈ। ਨਕਸ਼ਾ ਮਤਲਬ ਕੈਨੇਡਾ ਤੋਂ ਬਣਾ ਕੇ ਭੇਜਤਾ।
ਹਾਂਜੀ ਹਾਂਜੀ ਹਾਂ, ਉਹਨਾਂ ਨੇ ਕੈਨੇਡਾ 'ਚੋਂ ਬਣਾ ਕੇ ਭੇਜਿਆ ਜੀ ਤੇ ਅਸੀਂ ਆਨਲਾਈਨ ਹੀ ਕੰਮ ਕੀਤਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੈਨੇਡਾ ਵਾਲੇ ਨਕਸ਼ੇ ਬਾਈ ਜੀ ਆਪਣੇ ਪੰਜਾਬ ਦੇ ਵਿੱਚ ਦੇਖੋ ਵੀ ਤੁਸੀਂ ਆ ਰਹੇ ਨੇ, ਤੇ ਕਿੰਨੀ ਲਗਜ਼ਰੀ ਲੁੱਕ ਹੈ, ਰੂਮ ਸਾਈਜ਼ ਲਾ ਲਓ। ਬਾਕੀ ਮੈਨੂੰ ਲੱਗਦਾ ਵੀ ਮਜ਼ਬੂਤੀ ਵਾਲਾ ਤਾਂ ਕੰਮ ਜਮੀ ਸਿਰਾ ਹੋਊਗਾ। ਬਾਈ ਜੀ ਕੁਰਸੀ ਮੈਨੂੰ ਲੱਗਦਾ ਵੀ ਕੋਠੀ ਦੀ ਬਹੁਤ ਉੱਚੀ ਹੋਣੀ ਇਹਦੀ।
ਹਾਂਜੀ ਹਾਂ, ਕੁਰਸੀ ਦਾ ਤਕਰੀਬਨ ਜੀ 11 ਫੁੱਟ ਦਾ ਅਸੀਂ ਨਿਉ ਭਰੀ ਹੈ ਜੀ।
ਅੱਛਾ ਜੀ, 11 ਫੁੱਟ ਨਾਲ ਭਰੀ ਹੈ।
ਹਾਂਜੀ, 11 ਫੁੱਟ ਨਿਉ ਭਰਿਆ ਜੀ, 11 ਫੁੱਟ ਦੀ ਛੱਤ ਪਾਈ ਹੈ ਜੀ ਨੇ, ਹਾਂ 11.5 ਤੇ।
ਅੱਛਾ, ਇਸ ਪਾਸੇ ਦਿਖਾਓ ਜੀ, ਉਹਦੇ ਜਿਹੜੇ ਆ ਖੇਤ ਨੇ
ਹਾਂਜੀ ਹਾਂ, ਉਹ ਵਾਹਣ ਲਾ ਲਓ ਤੁਸੀਂ 6 ਫੁੱਟ ਨੀਵੇਂ ਨੇ ਜੀ, ਇਦੋਂ
ਇਸ ਤੋਂ 6 ਫੁੱਟ ਨੀਵੇਂ ਹੋ ਗਏ, ਤੇ 5 ਫੁੱਟ ਤੁਸੀਂ ਇਹਦੇ ਵਿੱਚ ਪਹਿਲਾਂ ਭਰਤ ਪਾਈ।
5 ਫੁੱਟ ਭਰਤ ਪੈ ਗਈ ਜੀ।
ਠੀਕ ਹੈ ਜੀ,
ਇਹ ਸੜਕ ਤੋਂ 6 ਫੁੱਟ ਵਾਹਣ ਨੀਵਾਂ ਸੀਗਾ।
6 ਫੁੱਟ ਨੀਵਾਂ ਸੀ ਟੋਟਲ।
ਹਾਂਜੀ, 11 ਫੁੱਟ।
ਮਤਲਬ ਜੇ ਦੇਖਿਆ ਜਾਵੇ ਵੀ 11 ਫੁੱਟ ਤੁਸੀਂ ਨਿਉਆਂ ਦੇ ਵਿੱਚ ਇੱਟਾਂ ਖਪਾਤੀਆਂ।
ਹਾਂਜੀ ਹਾਂ, 11 ਫੁੱਟ ਨਿਉ ਭਰੀ ਗਈ।
ਜੇ ਆਪਾਂ ਮੋਟਾ ਮੋਟਾ ਹਿਸਾਬ ਦੇਖੀਏ ਵੀ ਇੱਕ ਬੇਸਮੈਂਟ ਥੱਲੇ ਬਣਦਾ 11 ਫੁੱਟ ਦਾ। ਤੇ ਇਹ ਕੀ ਆ ਗਿਆ ਜੀ ਇਸ ਪਾਸੇ?
ਹਾਂਜੀ ਹਾਂ, ਇਹ ਆ ਗਿਆ ਜੀ ਆਪਣਾ 14 ਬਾਈ 14 ਬੈੱਡਰੂਮ ਦੇ ਨਾਲ ਬਾਥਰੂਮ ਅਟੈਚ।
ਅਟੈਚ ਬਾਥਰੂਮ ਆ ਗਿਆ।
ਹਾਂਜੀ, ਇਹਦਾ ਹੈਗਾ ਜੀ 12 ਬਾਈ 8 ਦਾ।
ਇਹਦਾ ਸਾਈਜ਼ ਕੀ ਰਹਿਣ ਵਾਲਾ ਜੀ? 8 ਬਾਈ 12 ਦਾ। ਓਕੇ, 12 8 ਦਾ। ਲਓ ਜੀ ਟਾਇਲਟ ਬਹੁਤ ਖੁੱਲੇ ਸਾਈਜ਼ ਰੱਖੇ ਹੋਏ ਨੇ ਇਸ ਕੋਠੀ ਦੇ ਵਿੱਚ। ਜਿਵੇਂ ਆਪਾਂ ਨੂੰ ਕਈ ਵਾਰੀ ਹੁੰਦਾ ਹੈਗਾ ਵੀ ਆਪਾਂ ਸਾਈਜ਼ ਘੱਟ ਰੱਖ ਲਈਏ, ਘੱਟ ਸਾਈਜ਼ ਦੇ ਵਿੱਚ ਤਕਰੀਬਨ ਤਕਰੀਬਨ ਦਿੱਕਤ ਆਉਂਦੀ ਰਹਿੰਦੀ ਹੈਗੀ, ਕਿਉਂਕਿ ਭੀੜ ਭੜੱਕੇ ਵਾਲੀ ਥਾਂ ਹੋ ਜਾਂਦੀ ਹੈ।
ਹਾਂਜੀ
ਤੇ ਜੇ ਆਪਾਂ ਸਾਈਜ਼ ਖੁੱਲੇ ਰੱਖ ਲਾਂਗੇ, ਖੁੱਲੇ ਸਾਈਜ਼ ਦਾ ਬਹੁਤ ਫਾਇਦਾ ਹੈਗਾ। ਤੇ ਉੱਪਰਲੇ ਪਾਸੇ ਕੀ ਰਹਿਣ ਵਾਲਾ ਜੀ ਇਹ 'ਚ ਫਸਟ ਫਲੋਰ ਤੇ?
ਹਾਂਜੀ ਹਾਂਜੀ, ਫਸਟ ਫਲੋਰ ਤੇ ਇਹਨਾਂ ਨੇ ਇਕੱਲੀ ਆਪਣੀ ਮੋਮਟੀ ਮੋਮਟੀ ਛੱਤੀ ਹੋਈ ਹੈ ਜੀ।
ਅੱਛਾ ਜੀ,
ਬਾਕੀ ਆਹ ਲੁੱਕ ਦੇਖੋ ਉੱਥੋਂ ਬਣਦੀ ਕਿੰਨੇ, ਪੌੜੀ ਚੜ੍ਹ ਕੇ ਦੇਖੋ ਜੀ।
ਠੀਕ ਹੈ। ਚਲੋ ਆਜੋ ਉੱਪਰ ਚੱਲਦੇ ਹਾਂ ਉੱਪਰਲੇ ਪਾਸੇ ਵੀ। ਉੱਪਰੋਂ ਕਿੰਨਾ ਕਵਰ ਕਰ ਲਿਆ ਜੀ ਲੋਬੀ?
ਇਹ ਉੱਪਰੋਂ ਕਰੇ ਜੀ 17 ਬਾਈ 20 ਜੀ।
17 ਬਾਈ 20।
ਹਾਂਜੀ
ਠੀਕ ਹੈ ਜੀ। ਜਿਹੜੀਆਂ ਪੌੜੀਆਂ ਨੇ, ਪੌੜੀਆਂ ਗਲਾਈ ਦੇ ਵਿੱਚ ਬਹੁਤ ਸੋਹਣੀ ਲਗਜ਼ਰੀ ਲੁੱਕ ਆਊਗੀ ਜਦੋਂ ਇਹ ਪੂਰੀ ਕੰਪਲੀਟ ਕੋਠੀ ਹੋਊਗੀ।
ਹਾਂਜੀ ਹਾਂਜੀ,
ਤੇ ਉੱਪਰਲਾ ਪਾਸਾ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਜੀ, ਕਿੰਨੀ ਲੋਬੀ ਛੱਤੀ ਹੈ ਤੁਸੀਂ?
ਇਹ ਉੱਪਰੋਂ ਛੱਤੀ ਆਪਣੇ 17 ਬਾਈ 19 ਜੀ।
17 ਬਾਈ 19।
ਹਾਂਜੀ,
ਠੀਕ ਹੈ ਜੀ। ਤੇ ਬੈਕ ਸਾਈਡ ਤੇ ਜਾਲੀ ਲਾਈ ਹੈ ਜੀ ਇਸ ਪਾਸੇ।
ਬੈਕ ਸਾਈਡ ਜਾਲੀ ਦਾ। ਹਾਂਜੀ,
ਤੇ ਇਹਦੇ ਵਿੱਚ ਆਪਾਂ ਜਿਵੇਂ ਇੱਕ ਹੋਰ ਗੱਲ ਕਰ ਰਹੇ ਸੀਗੇ, ਤੁਸੀਂ ਕਹਿੰਦੇ ਵੀ ਡਬਲ ਗੋਲੇ ਬਣਾਏ ਆ, ਉਹ ਕਿੱਥੇ ਬਣਾਏ ਆ ਡਬਲ ਗੋਲੇ ਜਿਵੇਂ ਤੁਸੀਂ ਗੱਲ ਕਰਦੇ ਸੀ?
ਉਹ ਜੰਗਲਿਆਂ ਦੇ ਉੱਤੇ ਜੀ।
ਅੱਛਾ ਜੀ, ਜਿਵੇਂ ਇਹ ਜੰਗਲ ਉੱਪਰੋਂ ਸਾਫ਼ ਜਿਹੇ ਹੋ ਰਹੇ ਆ।
ਹਾਂਜੀ ਹਾਂਜੀ, ਇਹ ਸਾਫ ਆ ਜੀ। ਬਾਹਰਲੇ ਪਾਸੇ ਮੋਲਡਿੰਗ ਆ ਜਿਹੜੀ, ਉਹ ਵੀ ਬਹੁਤ ਵਧੀਆ ਬਣਵਾਈ ਹੋਈ ਆ।
ਠੀਕ ਹੈ ਜੀ, ਹਾਂਜੀ।
ਉਧਰ ਵੀ ਤੁਹਾਨੂੰ ਦਿਖਾ ਦਿੰਦੇ ਆ।
ਅੱਛਾ, ਉਸ ਪਾਸੇ ਉੱਪਰ ਨੂੰ ਦਿਸੂਗੀ।
ਹਾਂਜੀ ਹਾਂਜੀ, ਉਧਰ ਰਸਤਾ ਜੀ।
ਹਾਂ, ਚਲੋ ਆਜੋ।
ਖਰਚਾ ਤੇ ਤਕਰੀਬਨ ਆਇਆ ਵਧੀਆ ਜੀ, ਪਰ ਮੋਲਡਿੰਗ ਬਣਾ ਕੇ ਬਣ ਗੱਲ ਗਈ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਇਧਰੋਂ ਮੋਲਡਿੰਗ ਦੇਖੋ ਜੀ।
ਹਾਂ, ਫਿਰ ਗੱਲ ਤਾਂ ਬਣੂਗੀ ਜਦੋਂ ਆਪਾਂ ਨੇ।
ਇਹ ਮੋਲਡਿੰਗ ਦੀ ਗੱਲ ਕਰ ਰਹੇ ਸੀਗੇ ਜੀ ਆਪਾਂ?
ਹਾਂਜੀ ਹਾਂਜੀ, ਇਹ ਜੰਗਲਿਆਂ ਦੇ ਉੱਤੇ ਤਕਰੀਬਨ ਤੁਹਾਨੂੰ ਕਿਸੇ ਦੀ ਮਿਲੂ ਜੀ ਮੋਲਡਿੰਗ, ਜੇ ਮਿਲੀ ਵੀ ਤਾਂ ਇੱਕ ਗੋਲੇ ਵਾਲੀ ਮਿਲੂ ਜੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ, ਓਕੇ।
ਇਹ ਡਬਲ ਗੋਲਾ ਕਰਿਆ ਹੋਇਆ ਜੀ, ਐਸ ਟਾਈਪ ਜੀ।
ਉਹ ਵੈਸੇ ਜ਼ਿਆਦਾਤਰ ਆਪਾਂ ਨੇ ਦੇਖਿਆ ਹੈਗਾ ਵੀ ਜਿਵੇਂ ਹੇਠਲੇ ਪਾਸੇ ਜਾਂ ਤਾਂ ਇੱਕ ਮਤਲਬ ਇੱਕ ਥਾਂ ਦੀ ਆਉਂਦੇ ਨੇ ਗੋਲੇ ਤਾਂ, ਹਨਾ ਜੀ?
ਹਾਂਜੀ ਹਾਂਜੀ, ਤਕਰੀਬ ਜਾਂ ਕੋਰ ਹੋਊਗੀ ਜਾਂ ਸਿੰਗਲ ਗੋਲਾ ਹੋਊਗਾ ਜੀ।
ਠੀਕ ਹੈ,
ਇਹ ਤਕਰੀਬ ਬਾਅਦ ਆਪਣਾ ਡਬਲ ਗੋਲਾ ਹੀ ਜਿਹੜਾ ਇੱਥੇ ਹੀ ਬਣਿਆ ਜੀ ਇਹ।
ਅੱਛਾ ਜੀ। ਇਸ ਕੋਠੀ ਦੇ ਵਿੱਚ ਮੈਨੂੰ ਲੱਗਦਾ ਵੀ ਖਾਸੀ ਮਿਹਨਤ ਹੋਈ ਹੈ ਤੇ ਖਰਚਾ ਵੀ ਮੈਨੂੰ ਲੱਗਦਾ ਵੀ ਵਧੀਆ ਲੈਵਲ ਤੱਕ ਦਾ ਆਇਆ ਹੋਣਾ, ਹਨਾ ਜੀ?
ਬਹੁਤ ਜ਼ਿਆਦਾ ਜੀ। ਹਾਂਜੀ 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 ਹਾਂਜੀ
ਜੇ ਆਪਾਂ ਠੇਕੇਦਾਰ ਜੀ ਖਰਚੇ ਦੀ ਗੱਲ ਕਰੀਏ ਇਸ ਲੈਵਲ ਤੱਕ ਦੀ, ਤੇ ਖਰਚਾ ਇਸ ਲੈਵਲ ਤੱਕ ਦਾ ਕਿੰਨਾ ਆ ਗਿਆ ਜੀ ਕੋਠੀ ਦਾ?
ਹਾਂਜੀ ਹਾਂਜੀ। ਖਰਚਾ ਤਕਰੀਬ ਇਸ ਉਰੇ ਤੱਕ ਜੀ ਆਪਣਾ 30 ਦੇ ਤਕਰੀਬ ਪਹੁੰਚ ਗਈ।
30 ਲੱਖ ਰੁਪਇਆ।
ਹਾਂਜੀ,
ਠੀਕ ਹੈ ਜੀ।
ਹਜੇ ਮੰਨ ਕੇ ਚਲੋ ਪਲਸਤਰ ਹੋਇਆ ਜੀ, ਚਿਣਿਆਈ ਪਲਸਤਰ।
ਪਲਸਤਰ ਲੈਵਲ ਤੱਕ ਜੀ। ਠੀਕ ਹੈ ਜੀ।
ਹਾਂਜੀ,
ਪਲਸਤਰ ਲੈਵਲ ਤੱਕ 3500 ਸਕੁਅਰ ਫੁੱਟ ਤੇ 30 ਲੱਖ ਰੁਪਇਆ ਲੱਗ ਗਿਆ।
30 ਲੱਖ ਰੁਪਇਆ ਹਾਂਜੀ ਖਰਚਾ ਆ ਗਿਆ।
ਠੀਕ ਹੈ। ਠੇਕੇਦਾਰ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਡਬਲ ਮੋਲਡਿੰਗ ਦੀ, ਆਪਾਂ ਨੂੰ ਉੱਪਰਲੇ ਪਾਸੇ ਦੇਖਣ ਨੂੰ ਮਿਲ ਰਹੀ ਹੈ ਜੀ ਉਹ, ਕਿਉਂਕਿ ਉੱਥੇ ਕਲੀਅਰ ਨਹੀਂ ਹੋ ਰਿਹਾ ਸੀਗਾ, ਇਸ ਕਰਕੇ ਆਪਾਂ ਨੂੰ ਉੱਪਰਲੇ ਪਾਸੇ ਇੱਕ ਤਾਂ ਦੇਖੋ ਲੈਂਟਰ ਵਾਲੇ ਪਾਸੇ ਲਾਤੀ ਇਹਨਾਂ ਨੇ ਮੋਲਡਿੰਗ ਜੀ ਹੇਠਲੇ ਪਾਸੇ, ਹਨਾ ਜੀ?
ਹਾਂਜੀ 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 ਹਾਂਜੀ, ਇੱਕ ਜੰਗਲ ਇੱਕ ਥਾਂ ਤੇ ਹੁੰਦੀ ਜਾਂ ਉੱਪਰਲੇ ਪਾਸੇ ਕੋਈ ਇਹਦਾ ਤਕਰੀਬ ਆਪਣਾ ਜਿਹੜੀ ਛੱਤ ਲੈਵਲ ਹੁੰਦੀ ਹੈ, ਛੱਤ ਵਾਲੇ ਵਾਧਰਾ ਹੁੰਦਾ ਜਿਹੜਾ ਲੈਂਟਰ ਦੇ ਵਿੱਚ ਹੀ।
ਇੱਕ ਉੱਪਰਲੇ ਪਾਸੇ ਜੰਗਲੇ 'ਚ, ਪਰ ਜ਼ਿਆਦਾਤਰ ਆਪਾਂ ਦੇਖਦੇ ਹੁੰਦੇ ਵੀ ਇੱਕ ਥਾਂ ਤੇ ਹੁੰਦੀ ਆ ਉਹ, ਜਾਂ ਤਾਂ ਹੇਠਲੇ ਪਾਸੇ ਦੇਣਗੇ ਜਾਂ ਉੱਪਰਲੇ ਪਾਸੇ ਜੀ। ਉੱਪਰਲੇ ਪਾਸੇ ਤਾਂ ਮਤਲਬ ਕੋਈ ਹੀ ਦਿੰਦਾ। ਹਾਂਜੀ, ਲੈਂਟਰ ਦੇ ਵਿੱਚ ਹੀ ਆਉਂਦੇ ਆ, ਵਾਧਰੇ 'ਚ, ਵਾਧਰੇ ਦੇ ਵਿੱਚ ਹੀ ਮੋਲਡਿੰਗ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੋਰਾਂ ਨੇ ਪੂਰੇ ਸ਼ੌਂਕ ਨਾਲ ਕੋਠੀ ਤਿਆਰ ਕਰਵਾ ਰਹੇ ਨੇ, ਹਨਾ?
ਹਾਂਜੀ ਹਾਂ, ਬਹੁਤ ਸ਼ੌਂਕ ਨਾਲ ਕਰਵਾਈ।
ਜੇ ਆਪਾਂ ਟੋਟਲ ਖਰਚੇ ਦੀ ਗੱਲ ਕਰੀਏ ਕੋਠੀ ਦੇ ਕੰਪਲੀਟ ਲੈਵਲ ਤੱਕ ਦਾ ਕਿੰਨਾ ਖਰਚਾ ਆ ਜਾਊਗਾ ਜੀ ਇਹਦਾ?
ਕੰਪਲੀਟ ਤੱਕ ਤਾਂ ਤਕਰੀਬ 50 ਦੇ ਲਵੇ ਲਾ ਲਓ ਜੀ।
50 ਲੱਖ ਦੇ ਨੇੜੇ ਤੇੜੇ ਲੱਗ ਜਾਊਗਾ।
ਹਾਂਜੀ
ਠੀਕ ਹੈ। ਜਿਹੜਾ ਇਹ ਜਿਵੇਂ ਆਪਾਂ ਜਾਲੀਆਂ ਦੀ ਗੱਲ ਕਰ ਰਹੇ ਸੀਗੇ, ਜਾਂ ਜਿਵੇਂ ਪਾਵੇ ਆ ਗਏ, ਇਸ ਪਾਸੇ ਪਾਵੇ ਦਿਖਾਓ ਜੀ।
ਹਾਂਜੀ ਹਾਂਜੀ
ਆਹ ਜਿਵੇਂ ਆਪਾਂ ਪਾਵੇ ਦੀ ਗੱਲ ਕਰ ਰਹੇ ਸੀਗੇ, ਤੇ ਇਹ ਕਿੱਥੋਂ ਆਏ ਆ ਜੀ ਪਾਵੇ, ਕਿੱਥੋਂ ਡਿਜ਼ਾਈਨ ਕਰਵਾਏ ਨੇ ਇਹਨਾਂ ਨੇ?
ਹਾਂਜੀ ਹਾਂਜੀ। ਇਹ ਜੀ ਆਪਣਾ ਬਰੇ ਆ ਮੈਮੀ ਸਾਹਿਬ, ਬਰੇ ਸਾਹਿਬ, ਹਾਂ ਮੈਮੀ, ਇਹ ਉੱਥੋਂ ਲਏ ਆ ਜੀ, ਨਾਲੇ ਜਾਲੀ ਨਾਲੇ ਪਾਵੇ, ਪਰ ਇਹਨਾਂ ਦੀ ਫਿਨਿਸ਼ਿੰਗ ਤੇ ਹੈਵੀ ਵੀ ਬਹੁਤ ਸੀਗੇ।
ਬਰੇ ਸਾਹਿਬ ਤੋਂ ਉੱਥੋਂ ਲਏ ਨੇ। ਅੱਛਾ ਜੀ, ਠੀਕ ਹੈ,
ਹਾਂ, ਸਾਨੂੰ ਵੀ ਲਾ ਕੇ ਪਤਾ ਲੱਗੇ ਵੀ ਬਹੁਤ ਵਧੀਆ ਫਿਰ ਬਣੇ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ
ਆਪਣਾ ਬਰੇ ਸਾਹਿਬ ਸੈਬੀ ਇੰਟੀਰੀਅਰ ਵਾਲੇ ਕਿਹੜੇ ਸ਼ਾਇਦ ਉਹ ਆਣਾ ਓਕੇ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਕਿੰਨਾ weight ਦੱਸ ਰਹੇ ਸੀ ਪਾਵੇ ਦਾ ਤੁਸੀਂ?
ਇਹ 'ਚ ਤਕਰੀਬ ਹੈਗਾ ਜੀ 15-16 ਕਿੱਲੋ।
15-16 ਕਿਲੋ ਦਾ ਪਾਵਾ ਇੱਕ।
ਹਾਂਜੀ ਹਾਂਜੀ,
ਲਓ ਜੀ ਮਿੱਤਰੋ, ਇਹ ਸੀਗੀ ਆਪਣੀ ਕੋਠੀ 3500 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ, ਤੇ ਇਸ ਲੈਵਲ ਤੱਕ ਦਾ ਠੇਕੇਦਾਰ ਜੀ ਨੇ ਦੱਸਿਆ ਹੈਗਾ, ਕਿਉਂਕਿ ਇਹਨਾਂ ਨੇ ਨੀਹਾਂ ਤੋਂ ਲੈ ਕੇ ਉੱਪਰ ਤੱਕ ਦਾ ਸਾਰਾ ਕੰਮ ਆਪ ਕੀਤਾ ਹੈਗਾ। ਇਹ ਕਹਿੰਦੇ ਵੀ 30 ਲੱਖ ਰੁਪਈਆ ਖਰਚਾ ਆਇਆ ਹੈਗਾ 3500 ਸਕੁਅਰ ਫੁੱਟ ਤੇ ਇਸ ਲੈਵਲ ਤੱਕ ਦਾ। ਕੋਠੇ ਦੇ ਉੱਪਰ ਇਹਦੇ ਉੱਪਰ ਵਧੀਆ ਪੈਸੇ ਲੱਗਣੇ ਨੇ, ਕਿਉਂਕਿ ਇਹਦਾ ਇੰਟੀਰੀਅਰ ਸਿਸਟਮ ਹੈਗਾ ਜਿਹੜਾ ਉਹ ਬਹੁਤ ਸੋਹਣਾ ਤਿਆਰ ਹੋਣਾ ਹੈਗਾ, ਵਧੀਆ ਲਗਜ਼ਰੀ ਲੁੱਕ ਦੇ ਵਿੱਚ ਤਿਆਰ ਹੋਣਾ ਹੈਗਾ। ਤੇ ਆਪਾਂ ਖੜੇ ਸੀਗੇ ਪਿੰਡ ਲਦਾਲ, ਨੀਅਰ ਲਹਿਰਾ ਗਾਗਾ ਸ਼ਹਿਰ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੀ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਠੇਕੇਦਾਰ ਜੀ ਆਪਣੇ ਨਾਲ ਨੇ, ਇਹਨਾਂ ਦਾ ਨੰਬਰ ਆਪਾਂ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਇਹਨਾਂ ਦਾ ਪਾ ਦਾਂਗੇ, ਤੇ ਇਹਨਾਂ ਨੂੰ ਕਰ ਲਿਓ ਕੰਟੈਕਟ ਤੁਸੀਂ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you. ਠੀਕ ਹੈ ਠੇਕੇਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਓਕੇ।